ਚੱਲੀਏ ਪੁੱਤ ਘਰੇ ਓਏ, ਜਦੋਂ ਮੇਰੇ ਚੱਪਲਾਂ ਵੀ ਗਿੱਲੀਆਂ ਕਰਤੀਆਂ। ਆਇਆ ਜੈਂਗੋ ਓਏ, ਚੱਲ ਕੇ ਸਟੈਲਾ ਨੂੰ। ਮਸਤੀ ਟਾਈਮ ਇਹਨਾਂ ਦਾ, ਮਸਤੀ ਕਰ ਰਹੇ ਆ, ਫੁੱਲ ਮਸਤੀ ਮੂਡ ਚ। ਚਲੋ ਆ ਜਾਓ ਪੁੱਤ ਓਏ, ਸਟੈਲਾ, ਜੈਂਗੋ, ਆ ਜਾਓ ਮੇਰੇ ਸ਼ੇਰ। ਆਜਾ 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 ਆਜਾ। ਵੈਰੀ ਗੁੱਡ ਜੈਂਗੋ, ਜੈਂਗੋ। ਉਹ ਗੱਲ ਘੱਟ ਸੁਣਦਾ ਯਾਰ। ਆ ਜਾ, ਆ ਜਾ ਮੇਰਾ ਪੁੱਤ, ਆਜੋ। ਲਓ ਜੀ, ਹੁਣ ਖੇਤ ਖਾਲੀ ਆ, ਸ਼ਾਮ ਨੂੰ ਇਹਨਾਂ ਨੂੰ ਲਿਆਇਆ ਕਰਾਂਗੇ ਇੱਥੇ ਘੁੰਮਣ ਫਿਰਨ ਨੂੰ। ਦਸ ਮਿੰਟ ਪੰਦਰਾਂ ਮਿੰਟ ਭੱਜ ਲਿਆ ਕਰਨਗੇ, ਦੌੜ ਲਿਆ ਕਰਨਗੇ, ਕੋਈ ਸਾਰਾ ਦਿਨ ਬੰਨੇ ਰਹਿੰਦੇ ਆ। ਇੱਧਰ ਆ ਪੁੱਤ ਓਏ, ਇੱਧਰ ਆ ਜੈਂਗੋ, ਉਰੇ ਆ ਮੇਰਾ ਪੁੱਤ। ਹਾਂਜੀ, welcome ਹੋ ਗਿਆ ਜੀ, ਜੀ ਆਇਆਂ ਨੂੰ। ਤੇ ਆਪਣਾ ਪਹਿਲਾਂ ਲਾਈਵ ਥੋੜ੍ਹਾ ਬੰਦ ਹੋ ਗਿਆ ਸੀਗਾ ਕਿਸੇ ਕਾਰਨ, ਤੇ ਮਾਫੀ ਚਾਹੁੰਦੇ ਆ। ਆਪਾਂ ਇਸ ਟਾਈਮ ਲੈ ਕੇ ਆਏ ਹਾਂ ਆਪਣੇ ਜਾਨਵਰਾਂ ਨੂੰ ਬਾਹਰ ਘੁੰਮਣ ਫਿਰਨ ਲਈ। ਇਹ ਹੈ ਸਟੈਲਾ, ਉਹ ਹੈ ਜੈਂਗੋ। ਜੈਂਗੋ ਕਮ ਔਨ, ਇਹ ਆ ਜਾਂਦੀ ਹੈ ਮਸਤੀ ਮੂਡ ਚ ਆ ਉਹ। ਜਦੋਂ ਜੈਂਗੋ ਸਟੈਲਾ ਇੱਧਰ ਜਾਊਗੀ ਫਿਰ ਉਹਨੂੰ ਘੇਰੂਗਾ ਉਹ। ਚੱਲ ਸਟੈਲਾ, ਜੈਂਗੋ ਕੋਲ ਬੁਲਾ ਜੈਂਗੋ ਨੂੰ, ਆ ਜਾ। ਕਰਚੇ ਜਿਹੜੇ ਪੈਰਾਂ 'ਚ ਵੜ ਰਹੇ ਆ। ਅੱਜ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਤੇ ਕੱਲ੍ਹ ਤੋਂ ਸੁਨੇਹਾ ਆਇਆ ਕਰਾਂਗੇ ਇਹਨਾਂ ਨੂੰ ਘੁੰਮਾਉਣ ਫਿਰਨ ਇੱਧਰ, ਤੇ ਫਿਰ ਮਸਤੀ ਕਰਦੇ ਆ ਖੁੱਲ੍ਹ ਕੇ। ਆ ਜਾ ਪੁੱਤ ਓਏ, ਚੱਲੀਏ ਘਰੇ। ਹੂੰ ਸਟੈਲਾ ਓਏ, ਜੈਂਗੋ, ਇਧਰ ਆ ਪੁੱਤ ਓਏ। ਹਾਂਜੀ, welcome ਹੋ ਗਿਆ ਜੀ ਆਇਆਂ ਨੂੰ। ਕਿੱਥੋਂ ਲਾਈਵ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਸ਼ਾਮ ਦੇ ਟਾਈਮ ਆਪਾਂ ਜਾਨਵਰ ਜਿਹੜੇ ਬਾਹਰ ਲੈ ਕੇ ਆਏ ਸੀਗੇ, ਇਹਨਾਂ ਨੂੰ ਘੁਮਾਉਣ ਫਿਰਨ। ਚਲੋ ਚੱਲੀਏ ਘਰੇ ਓਏ, ਆਇਓ ਇਧਰ ਆਓ। ਜੈਂਗੋ ਕਿੱਧਰ ਗਿਆ ਉਹ? ਹੈਂ, ਕਿੱਧਰ ਗਿਆ? ਬੁਲਾ ਉਹਨੂੰ। ਆ ਰਹੇ ਓਏ, ਟਟੀਰੀ ਪੈ ਜੂ ਮਗਰ ਤੇਰੇ। ਸਟੈਲਾ ਜੀ। ਜੀ ਆਇਆਂ ਨੂੰ ਸਾਰੇ ਹੀ ਸੱਜਣਾ ਮਿੱਤਰਾਂ ਦਾ ਜਿਹੜੇ ਆਪਣੇ ਨਾਲ ਜੁੜੇ ਆ ਲਾਈਵ ਤੇ। ਕਮੈਂਟ ਕਰਕੇ ਜਰੂਰ ਦੱਸਿਓ ਕਿਹੜਾ ਇਲਾਕਾ ਹੈ, ਕਿਹੜਾ ਏਰੀਆ ਹੈ। ਤੇ ਇਸ ਟਾਈਮ ਆਪਾਂ ਇਹਨਾਂ ਨੂੰ ਘੁਮਾਉਣ ਫਿਰਨ ਲੈ ਕੇ ਆਏ ਸੀਗੇ ਬਾਹਰ। ਅੰਧੇਰਾ ਥੋੜ੍ਹਾ ਜ਼ਿਆਦਾ ਹੋ ਚੁੱਕਿਆ ਤੇ ਇਹ ਹੁਣ ਨਹਾ ਕੇ ਆਏ ਆ, ਪਾਣੀ ਸੀਗਾ ਉੱਥੇ ਖਾਲ 'ਚ, ਬਹੁਤ ਮਸਤੀ ਕੀਤੀ ਇਹਨਾਂ ਨੇ। ਓਏ ਆ ਜਾ ਉਰੇ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਜਿਹੜੇ ਆਪਣੇ ਲਾਈਵ ਤੇ ਜੁੜੇ ਆ। ਤੇ ਆਹ ਸਟਾਈਲ ਹੈ। ਆਓ ਚੱਲੀਏ, ਆਜੋ ਆਜੋ। ਜੈਂਗੋ ਇਧਰ ਆ, ਖੜ ਜਾ ਫਿਰ। ਸੜਕ ਨਹੀਂ ਤੁਰਿਆ ਜਾਂਦਾ, ਸੜਕ ਤੇ ਮੈਨੂੰ ਆਇਆ ਇਸ ਵੇਲੇ ਕੋਈ ਰਾਹਗੀਰੀ ਆਉ ਪੈ ਨਾ ਜਾਣ ਮਗਰ। ਇਧਰ ਆ। ਹੁਣ ਖੜ ਗਿਆ, ਦੇਖਣ ਲੱਗ ਗਿਆ, ਹੁਣ ਆਊਗਾ ਇੱਧਰ ਨੂੰ। ਆ ਜਾ ਉਰੇ, ਡੰਡੇ ਪੈਣਗੇ ਘਰੇ ਜਾ ਕੇ। ਆ ਜਾ ਉਰੇ ਜੈਂਗੋ, ਇਧਰ ਆ, ਖੜ ਜਾ ਫਿਰ। ਸੜਕ ਚੜ ਗਿਆ। ਆ ਜਾ ਉਰੇ, ਆ ਚਲੀ ਸਟਾ। ਆ ਜਾ ਉਰੇ। ਹੁਣ ਆਊ, ਉਹ ਚੱਲ ਪਿਆ ਉਧਰੋਂ, ਲਾਈਟਾਂ ਆਉਣਗੀਆਂ ਜਿੱਥੇ ਉੱਥੋਂ ਚੱਲਿਆ।
ਆ ਦੇਖ, ਆਹ ਕਿਆ ਕੀ ਕਰੀ ਜਾਂਦੀ ਹੈ। ਉਹਨੂੰ ਘੂਰੂਗੀ ਹੁਣ ਇਹ ਵੀ ਤੂੰ ਆਖੇ ਨਹੀਂ ਲੱਗਦਾ। ਇਹ ਰਹਿੰਦੀ ਆ ਨਾਲ ਨਾਲ ਮੇਰੇ, ਇੱਕ ਪਲ ਦਾ ਵਿਸਾਹ ਨਹੀਂ ਕਰਦੀ। ਬਾਬਾ ਜੋਨੀ ਵਾਂਗੂ ਬਾਹਲਾ ਮੋਹ ਕਰਦੀ ਹੈ ਮੇਰਾ। ਉਹ ਹਜੇ ਉਹ ਆ। ਆਜਾ ਜੈਂਗੋ, ਆਜਾ ਆਜਾ, ਸਟੈਲਾ ਦੱਸੂ ਤੈਨੂੰ ਪਤਾ। ਉਹ ਦੇਖ ਕਿਵੇਂ ਕਰੀ ਜਾਂਦੀ ਆ ਉਹ। ਆਜਾ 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 ਆਜਾ। ਇਹਨੂੰ ਵੀ ਪਤਾ ਹੈ ਮੇਰੇ ਮਗਰ ਪਊਗੀ। ਆ ਜਾ ਰੇ ਜੈਂਗੋ, ਆਜਾ ਆਜਾ ਆਜਾ, ਹੁਣ ਆਊਗੀ। ਦੇਖ ਢਾਹ ਇਹਨੂੰ, ਬਣਾ ਬੰਦਾ ਇਹਨੂੰ। ਆਖੇ ਘੱਟ ਲੱਗਦਾ ਇਹ। ਮੈਂ ਤੈਨੂੰ ਸੱਦਿਆ ਸੀਗਾ ਓਏ, ਹੈਂ? ਹੁਣ ਸਾਲਿਆ ਪੈਰਾਂ 'ਚ ਵੜਦਾ। ਚਲੋ ਘਰੇ ਚੱਲੀਏ, ਚੱਲੀਏ ਘਰੇ ਜੰਗੋ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਲਾਈਵ ਤੇ ਆਉਣ ਲਈ। ਤੇ ਜੇ ਕਿਸੇ ਨੂੰ ਕੋਈ ਜਾਨਵਰ ਚਾਹੀਦਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ। ਤੇ ਆਪਾਂ ਜਾਨਵਰ ਦੋ ਤਿਆਰ ਕਰ ਰਹੇ ਹਾਂ, ਅੱਗੇ ਸੇਵਾ ਦਾ ਮੌਕਾ ਜ਼ਰੂਰ ਦੇਵਾਂਗੇ ਤੁਹਾਨੂੰ। ਤੇ ਚਲੋ ਚੱਲੀਏ ਪੁੱਤ, ਗੰਢਿਆਂ ਵੀ ਜਾਣਾ ਪਊ ਆਪਾਂ ਨੂੰ। ਹੈਂ ਓਏ, ਚੱਲ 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 ਘਰੇ, ਇਧਰ ਆ। ਚਲੋ ਘਰੇ ਚਲੋ। ਚਲੋ ਘਰੇ। ਠੀਕ ਹੈ ਜੀ, ਧੰਨਵਾਦ ਤੁਹਾਡਾ ਲਾਈਵ ਤੇ ਆਉਣ ਲਈ।